ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਦਾ ਜਿਹੜਾ ਘਟਨਾਕ੍ਰਮ, ਅਤੀ ਮਾੜਾ ਘਟਨਾਕ੍ਰਮ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਦਰਬਾਰ ਸਾਹਿਬ 'ਚ ਵਾਪਰਿਆ, ਉਹਦੇ ਨਾਲ ਸਿੱਖ ਪੰਥ ਦੇ ਹਰ ਦਰਦੀ ਦਾ ਹਿਰਦਾ ਵਲੂਣਿਆ ਗਿਆ ਔਰ ਇਹ ਸ਼ਰਮਨਾਕ ਘਟਨਾ ਸੱਤਾ ਦੇ ਨਸ਼ੇ ਦੇ ਵਿੱਚ ਭਾਜਪਾ ਦੇ ਪ੍ਰਧਾਨ ਜੇਪੀ ਨੱਡਾ, ਉਹਦੇ ਟੁਕੜ ਬੋਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਮੈਂਬਰ ਤੇ ਉਥੋਂ ਦਾ ਨਲਾਇਕ ਜਥੇਦਾਰ ਬਲਦੇਵ ਸਿੰਘ ਜਿੱਥੇ ਪ੍ਰਤੱਖ ਰੂਪ 'ਚ ਜ਼ਿੰਮੇਵਾਰ ਆ, ਉੱਥੇ ਹੀ ਉਹ ਪੱਤਰਕਾਰ ਜਿਹੜੇ ਆਪਣਾ ਹੋਸ਼ੋ ਹਵਾਸ ਗਵਾ ਕੇ ਸਿੱਖ ਪੰਥ ਦੀਆਂ ਮਰਿਆਦਾ ਨੂੰ ਤਾਰੋ-ਤਾਰ ਕਰਕੇ ਆਪਣੀ ਬੇਵਕੂਫੀ ਤੇ ਬੇਅਕਲੀ ਦਾ ਸਬੂਤ ਦੇ ਰਹੇ ਸਨ, ਮੈਂ ਉਹਨਾਂ ਵਿਰੁੱਧ ਨਤੀਸ਼ ਕੁਮਾਰ ਜੀ ਤੋਂ, ਜਿਹੜੇ ਮੁੱਖ ਮੰਤਰੀ ਨੇ ਉੱਥੇ ਬਿਹਾਰ ਦੇ, ਮੰਗ ਕਰਦਾ ਕਿ ਉਹ ਡੀਜੀਪੀ ਬਿਹਾਰ ਨੂੰ ਆਦੇਸ਼ ਦੇਣ ਕਿ ਇਹਨਾਂ ਦੇ ਵਿਰੁੱਧ ਸਾਰਿਆਂ ਦੇ ਦੋ ਸੌ ਪਚਾਨਵੇਂ ਏ ਦੀ ਧਾਰਾ ਅਧੀਨ ਮੁਕੱਦਮਾ ਦਰਜ ਕੀਤਾ ਜਾਵੇ, ਨਹੀਂ ਤਾਂ ਸਿੱਖ ਕੌਮ ਨੂੰ ਪੂਰੇ ਸੰਸਾਰ ਵਿੱਚ ਜਿੱਥੇ ਜਿੱਥੇ ਸਿੱਖ ਵਸਦੇ ਨੇ, ਬਿਹਾਰ ਸਰਕਾਰ ਦੇ ਵਿਰੁੱਧ ਤੇ ਕੇਂਦਰ ਦੀ ਭਾਜਪਾ ਸਰਕਾਰ ਦੇ ਵਿਰੁੱਧ ਨਵਾਂ ਐਕਸ਼ਨ ਉਲੀਕਣਾ ਪਊਗਾ। ਅਸੀਂ ਸਿਰ ਤੇ ਕਟਾ ਸਕਦੇ ਹਾਂ, ਪਰ ਆਪਣੇ ਤਖਤਾਂ, ਆਪਣੇ ਗੁਰਦੁਆਰਿਆਂ 'ਚ ਆਪਣੇ ਧਰਮ ਦੇ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਉਹਦੇ ਕੀਰਤਨੀਆਂ ਦੀ ਬੇਅਦਬੀ ਬਰਦਾਸ਼ਤ ਨਹੀਂ ਕਰ ਸਕਦੇ। ਮੈਂ ਸਮਾਜਵਾਦੀ ਪਾਰਟੀ ਤੋਂ ਪੰਜਾਬ ਦਾ ਬੁਲਾਰਾ ਹੋਣ ਦੇ ਨਾਤੇ ਜਥੇਦਾਰ ਕਾਰਜਕਾਰੀ ਜਿਹੜੇ ਗਿਆਨੀ ਰਘਬੀਰ ਸਿੰਘ ਅਕਾਲ ਤਖਤ ਸਾਹਿਬ ਦੇ ਨੇ, ਉਹਨਾਂ ਤੋਂ ਮੰਗ ਕਰਦਾ ਕਿ ਉਹ ਇਸ ਘਟਨਾ ਦੇ ਉੱਤੇ ਗੰਭੀਰ ਨੋਟਿਸ ਲੈਣ, ਆਪਣੀਆਂ ਵਫਾਦਾਰੀਆਂ ਪੰਥ ਪ੍ਰਤੀ ਦਰਸਾਉਣ, ਨਾ ਕਿ ਕਿਸੇ ਕੁਰਸੀ ਦੇ ਪ੍ਰਤੀ, ਕਿਸੇ ਸੱਤਾ ਦੇ ਪ੍ਰਤੀ, ਕਿਉਂਕਿ ਤਖਤ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਲਈ ਸੁਪਰੀਮ ਹੈ।
ਤਖ਼ਤ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਤੁਸੀਂ ਕਾਰਜਕਾਰੀ ਜਥੇਦਾਰ ਹੋ, ਇਹ ਤੁਹਾਡੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਇਸ ਦਾ ਨੋਟਿਸ ਲਓ। ਲਾਹਨਤ ਹੈ ਉਹਨਾਂ ਡੇਰੇ ਵਾਲਿਆਂ ਦੇ, ਉਹਨਾਂ ਅਖੌਤੀ ਸੰਤਾਂ ਤੇ, ਮਹਾਂਪੁਰਖਾਂ ਤੇ, ਜਿਹੜੇ ਆਪਣੇ ਆਪ ਨੂੰ ਵੱਡੇ ਵੱਡੇ ਸ਼ਬਦ ਲਾਉਂਦੇ ਨੇ, ਫਲਾਣਾ ਮਹਾਂਪੁਰਖ, ਫਲਾਣਾ ਸੰਤ, ਜਿਨ੍ਹਾਂ ਦੀ ਜ਼ਬਾਨ ਕੱਲ੍ਹ ਦੀ ਸੀਤੀ ਹੋਈ ਹੈ ਸੱਤਾ ਦੇ ਡਰ ਤੋਂ ਜਾਂ ਆਪਣੇ ਕੁਕਰਮਾਂ ਤੋਂ। ਉੱਥੇ ਹੀ ਕੁਝ ਰਾਜਸੀ ਪਾਰਟੀਆਂ ਦੇ ਆਗੂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਆਗੂ, ਮੈਂਬਰ, ਜਿਨ੍ਹਾਂ ਦੀ ਜ਼ਬਾਨ ਨੂੰ ਕਾਲੀ ਕੀੜੀ ਲੜ ਗਈ ਹੈ, ਜਿਹੜੇ ਚੁੱਪ ਨੇ। ਸ਼ਰਮਨਾਕ ਗੱਲ ਹੈ ਕਿ ਸਾਡੇ ਤਖਤ ਦੇ ਉੱਤੇ ਚੱਲਦੇ ਕੀਰਤਨ 'ਚ ਵਿਘਨ ਪਾਇਆ ਗਿਆ। ਇਹ ਬਾਦਲ ਲਾਣੇ ਨੇ ਸਿੱਖ ਕੌਮ ਦਾ ਬੇੜਾ ਗਰਕ ਕਰ ਦਿੱਤਾ। ਉਹਨਾਂ ਦੇ ਪਾਏ ਪੂਰਨਿਆਂ ਤੇ ਉਹਨਾਂ ਦੇ ਸਹਿਯੋਗੀ, ਸਾਬਕਾ ਸਹਿਯੋਗੀ ਚੱਲਦੇ ਪਏ ਨੇ ਤੇ ਸਿੱਖ ਪੰਥ ਦਾ ਨੁਕਸਾਨ ਕਰ ਰਹੇ ਨੇ। ਆਓ ਸਾਰੇ ਸਿੱਖ ਦਰਦੀ ਇਸ ਘਟਨਾ ਦੀ ਜ਼ੋਰਦਾਰ ਸ਼ਬਦਾਂ ਨਾਲ ਨਿੰਦਿਆ ਕਰੀਏ ਤੇ ਮੰਗ ਕਰੀਏ ਕਿ ਜੋ ਸੰਬੰਧਿਤ ਦੋਸ਼ੀ ਨੇ ਕੀਰਤਨ ਚ ਵਿਘਨ ਪਾਉਣ ਦੇ, ਬੇਹੁਰਮਤੀ ਕਰਨ ਦੇ, ਉਹਨਾਂ ਵਿਰੁੱਧ ਮੁਕੱਦਮੇ ਦਰਜ ਕਰਵਾ ਕੇ ਹੀ ਸਾਹ ਲਈਏ ਜੇ ਅਸੀਂ ਸੱਚੇ ਸਿੱਖ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।